ਨਕੋਦਰ ਵਿਖੇ ਅੱਜ ਆਏ ਸਾਰੇ ਪ੍ਰੈਸ ਭਾਈਚਾਰਾ ਅਤੇ ਵਰਕ ਸਾਰੇ ਅਹੁਦੇਦਾਰ ਸਹਿਬਾਨ ਸ਼ੋਭਨੀ ਕਾਲੀਰਾਲ ਦੇ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ ਤੇ ਉਹਨਾਂ ਦਾ ਬੜਾ ਜੀ ਆਖਦਾ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ ਅੱਜ ਜਿਹੜਾ ਵਿਸ਼ਾ ਜੀ ਪ੍ਰੈਸ ਕਾਨਫਰੰਸ ਦਾ ਇੱਕ ਤਾਂ ਪ੍ਰਦੀਪ ਕਲੇਰ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ ਉਹ ਵਿਸ਼ਾ ਜੀ ਦੂਸਰਾ ਵਿਸ਼ਾ ਜੀ ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਲੀਡਰ ਪਾਰਟੀ ਵਿੱਚੋਂ ਬਰਖਾਸਤ ਕੀਤੇ ਹਨ ਉਹਨਾਂ ਸਬੰਧੀ ਹੈ ਜੀ ਹੁਣ ਆਪਾਂ ਸਾਰਿਆਂ ਨੂੰ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪ੍ਰਦੀਪ ਕਲੇਰ ਦਾ ਜਿਹੜਾ ਵਿਸ਼ਾ ਉਹਦੇ ਤੇ ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ ਪ੍ਰਦੀਪ ਕਲੇਰ ਇੱਕ ਉਹ ਅਨਸਰ ਹੈ ਉਸ ਸ਼ਖਸ਼ਾ ਜਿਸ ਨੇ ਸੱਚੇ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੀਤੀ ਇਹ ਜਦੋਂ ਗੱਲ ਕਹਿਣ ਲੱਗਦੇ ਆ ਬੜਾ ਮਨ ਵੀ ਔਖਾ ਹੁੰਦਾ ਤੇ ਜਵਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸਨੇ ਸੱਚੇ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਲਾਰੇ ਇੱਕ ਇਹ ਉਹ ਪ੍ਰਦੀਪ ਕਲੇਰ ਆ ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਕਾਰ ਕਰਦੇ ਆ ਹਰ ਚਾਹੇ ਹਿੰਦੂ ਮਜਬਾ ਚਾਹੇ ਮੁਸਲਮ ਮਜਬਾ ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ ਕਿਉਂਕਿ ਜਿਸ ਨੇ ਐਡਾ ਕਲੌਣਾ ਕੰਮ ਕੀਤਾ ਹੋਵੇ ਜਿਹਨੂੰ ਦੁਨੀਆ ਨਮਨ ਕਰਦੀ ਆ ਦੁਨੀਆ ਸਰਜਕ ਆਉਂਦੀ ਆ ਦੁਨੀਆ ਨੱਕ ਰਗੜ ਕੇ ਉਹਦੇ ਮੂਹਰੇ ਗਲਤੀਆਂ ਮੰਨਦੀ ਆ ਆਪਦੀਆਂ ਇਛਾਵਾਂ ਮੰਗਦੀ ਆ ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ ਤੇ ਸਾਡੇ ਮਾਫ਼ ਕਰਨਾ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ ਸ੍ਰੀ ਪ੍ਰਦੀਪ ਕਲੇਰ ਹੋਣਾ ਨੇ ਕਿਹਾ ਸ੍ਰੀ ਪ੍ਰਦੀਪ ਕਲੇਰ ਨੇ ਕਿਹਾ ਉਹ ਸ੍ਰੀ ਸ੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ ਇਹ ਕੀ ਗੱਲ ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਨ ਜੋ ਸਤਕਾਰ ਦਿੰਨੇ ਹੋ ਉਹ ਉਹ ਬੰਦੇ ਦਾ ਤਾਂ ਨਾਮ ਰਹਿਣਾ ਗੁਨਾਹ ਆ ਉਹਦਾ ਨਾਮ ਮੈਂ ਨਾ ਲੈ ਰਿਹਾ ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ ਕਿ ਉਹ ਨੂੰ ਮੈਂ ਨਾਮ ਲਮਾ ਪਰ ਮਜਬੂਰਨ ਨਾਮ ਲੈ ਲੈਣਾ ਪੈ ਰਿਹਾ ਹੁਣ ਇਹ ਚ ਤਾਂ ਦੋ ਗੱਲਾਂ ਹੋਈਆਂ ਮੈਂ ਸਤਿਕਾਰਯੋਗ ਸਾਡੇ ਜਿਹੜੇ ਸ਼ੋਮਨੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ ਉਹਨਾਂ ਤੋਂ ਮੈਂ ਪੁੱਛਣਾ ਚਾਹੁੰਨਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ ਜਾਂ ਤਾਂ ਆਪਾਂ ਡੇਰੇ ਨਾਲ ਜਾਂ ਆਪਾਂ ਸਿੱਖ ਕੌਮ ਨਾਲ ਜੇ ਆਪਾਂ ਡੇਰੇ ਨਾਲ ਆ ਫਿਰ ਤਾਂ ਠੀਕ ਹੈ ਜੀ ਜੇ ਆਪਾਂ ਸਿੱਖ ਕੌਮ ਨਾਲ ਆ ਫੇਰੋ ਸ੍ਰੀਮਾਨ ਨਹੀਂ ਹੋ ਸਕਦਾ ਦੋਨਾਂ ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤੇ ਸਟੈਂਡ ਲੈਣਾ ਪੈਣਾ ਨਾ ਜੀ ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ਼੍ਰੀ ਕਹਿ ਕੇ ਉਹਨੂੰ ਸਤਿਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਅਕਾਲੀ ਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ ਕਿ ਜਦੋਂ ਅਕਾਲੀ ਦਲ ਉੱਠਣ ਲੱਗਦਾ ਜਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਬਚਾਓ ਯਾਤਰਾ 'ਚ ਬੜਾ ਵਧੀਆ ਮਹਿਮ ਬੜੀ ਬੜੀ ਵਧੀਆ ਯਾਤਰਾ ਸ਼ੁਰੂ ਹੋਈ ਉਸ ਵਿੱਚ ਕੀ ਹੋਇਆ ਲੋਕ ਲਹਿਰ ਹੋਈ ਲੋਕ ਲਹਿਰ ਚੱਲੀ ਕਾਲੀਦਲ ਦੀ ਗੱਲ ਚੱਲਣ ਲੱਗੀ ਉਸ ਵਿੱਚ ਬਾਗੀ ਲੀਡਰਾਂ ਨੇ ਕੀ ਕੀਤਾ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਇੱਕ ਵਧੀਆ ਨਿਖਰ ਕੇ ਅੱਗੇ ਆ ਰਹੇ ਆ ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਵਰਕ ਬੰਦ ਕਰਤਾ ਆਪਣੇ ਹਲਕਿਆਂ ਦੇ ਵਿੱਚ ਗਈ ਨਹੀਂ ਗੇ ਵੋਟਾਂ ਹੀ ਨਹੀਂ ਮੰਗੀਆਂ ਜਿਹੜੇ ਬਾਗੀ ਧੜੇ ਵਾਲੇ ਆ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਉਹਨਾਂ ਨੇ ਚਾਹੇ ਕਿਸੇ ਦਾ ਦੋ ਹਲਕਿਆਂ 'ਚ ਸੀ ਚਾਹੇ ਪੰਜਾਂ ਹਲਕਿਆਂ 'ਚ ਸੀ ਉਹਨਾਂ ਨੇ ਆਪਦੇ ਹਲਕਿਆਂ 'ਚ ਵੋਟਾਂ ਨਹੀਂ ਮੰਗੀਆਂ ਚਾਹੇ ਪਟਿਆਲਾ ਹਲਕਾ ਲਾ ਲਓ ਚਾਹੇ ਸੰਗਰੂਰ ਲਾ ਲਓ ਚਾਹੇ ਜੋ ਉਹਨਾਂ ਨੇ ਕਿਸੇ ਨੇ ਕੋਈ ਵੋਟ ਨਹੀਂ ਮੰਗੀ ਤੇ ਬਾਅਦ 'ਚ ਮਿਸਟਰ ਸਿੰਘ ਸ਼੍ਰੋਮਣੀ ਅਕਾਲੀ ਦਲ ਤੇ ਜਿਹੜੀ ਸੁਧਾਰ ਲੈ ਲਿਆ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਕੰਪਲੀਟ ਕਰ ਲੈਂਦਾ ਉਸ ਤੋਂ ਬਾਅਦ 1/1 ਮੈਂ ਤੁਹਾਨੂੰ ਸਾਰਿਆਂ ਦਾ ਕਰ ਦਊ ਮੈਂ ਇੰਟਰਪਟ ਨਾ ਆਇਆ ਮਾੜਾ ਜਾ ਹਾਂਜੀ ਉਹਦੇ 'ਚ ਹੁਣ ਆਪਾਂ ਕਹਿੰਦੇ ਆ ਵੋਟ ਬੈਂਕ ਘਟਿਆ ਵੋਟ ਬੈਂਕ ਜਦ ਜਿਹੜੇ ਕਾਲੀ ਦਲ ਦੇ ਵੱਡੇ ਲੀਡਰ ਜਿਨ੍ਹਾਂ ਨੇ ਸਰਕਾਰਾਂ ਹੰਡਾਈਆਂ ਮਨਿਸਟਰੀਆਂ ਮਾਣੀਆਂ ਚੀ ਪਾਰਲੀਮੈਂਟ ਸੈਕਟਰੀਆਂ ਮਾਣੀਆਂ ਐਮ ਐਲ ਏ ਮਾਣੀਆਂ ਉਸ ਉਸ ਬੰਦਿਆਂ ਨੇ ਉੱਥੇ ਜਾ ਕੇ ਵੋਟਾਂ ਮ ਨਹੀਂ ਮੰਗੀਆਂ ਤੇ ਉਹਦਾ ਠਿਕਰਾ ਕੀ ਤੇ ਸਰਪੰਦੇ ਆ ਸਰਦਾਰ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਦੇ ਤਾਂ ਤੁਸੀਂ ਬਠਿੰਡਾ ਦੇਖ ਲਓ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਨਮਾਇੰਦਗੀ ਕਰਦੇ ਸੀ ਫਰੋਜਪੁਰ ਤੋਂ ਉਹ ਦੇਖ ਲੋ ਕਿੰਨਾ ਸੋਹਣਾ ਰਿਜ਼ਲਟ ਰਹੇ ਉਹ ਚੀਜ਼ਾਂ ਦੇ ਹੁਣ ਬਾਕੀ ਗੱਲਾਂ ਦਾ ਹੁਣ ਠੀਕਰਾ ਹੋਰ ਪਾਰਟੀਆਂ ਨਾਲ ਰਲ ਕੇ ਕਿਉਂਕਿ ਇੱਕ ਇਹਨਾਂ ਦਾ ਹੀ ਸੱਤਾ ਜਿਹੜੀ ਆ ਮੇਨ ਇਹਨਾਂ ਨੂੰ ਸੱਤਾ ਦੀ ਚਾਹ ਵਾ ਨਾ ਇਹਨਾਂ ਨੂੰ ਕਿਸੇ ਇਕਲਿਦਲ ਨਾਲ ਲੈਣਾ ਵਾ ਇਹਨਾਂ ਨੂੰ ਤਾਂ ਜਿਹੜਾ ਇਹਨਾਂ ਨੂੰ ਐਮਪੀ ਬਣਾ ਦੇਵੇ ਮੈਂਬਰ ਰਾਜੇਸਾਬਾ ਬਣਾ ਦੇਵੇ ਜਾਂ ਐਮਐਲਏ ਦੇ ਬਣਾ ਦੇਵੇ ਜਾਂ ਕੋਈ ਕਿਸੇ ਵਜ਼ੀਰ ਬਣਾ ਦੇਵੇ ਇਨਾਂ ਨੂੰ ਇਨਾਂ ਦਾ ਹੀ ਇਹ ਮਤਲਬ ਆ ਹੋਰ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਮਤਲਬ ਨਹੀਂ ਕੋਈ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ ਇੱਕ ਇਹ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਨੂੰ ਬਚਾ ਸਕਦੀ ਆ ਇਹ ਤੋਂ ਬਿਨਾ ਕੋਈ ਨਹੀਂ ਇਹ ਪੰਜਾਬੀਆਂ ਦੀ ਪਾਰਟੀ ਆ ਪੰਜਾਬੀਆਂ ਲਈ ਹੀ ਕੰਮ ਕਰਦੀ ਆ ਤੇ ਪੰਜਾਬੀਆਂ ਦੀ ਹੀ ਸੋਚ ਤੇ ਪੈਦਾ ਦਿੰਦੀ ਆ ਜਿਹੜਾ ਪ੍ਰਧਾਨ ਜੀ ਨੇ ਕਿਹਾ ਜੀ ਜਿਹੜਾ ਇਹਨਾਂ ਨੇ ਅੱਜ ਉਹਨੀ ਕੀਤੀ ਜਿਹੜੀ ਪਾਰਟੀ ਬਾਹਰ ਕਿੱਥੇ ਨਹੀਂ ਨਹੀਂ ਜੀ ਇਹ ਤਾਂ ਗੱਲ ਸੁਣੋ ਇਹ ਤਾਂ ਕੋਈ ਵੀ ਬੰਦਾ ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਘਰੇ ਵਹਿ ਜਾਵੇ ਹੁਣ ਉਹ ਘਰੇ ਵਹਿ ਕੇ ਉਂ ਬੋਂ ਕਰੀ ਗਏ ਅਸੀਂ ਹਮ ਕਰਦੇ ਹਾਂ ਜੀ ਮਦਦ ਪਰ ਮਦਦ ਤਾਂ ਰਿਜ਼ਲਟ ਤੋਂ ਬਾਅਦ ਜਾਂ ਉਦੋਂ ਪਤਾ ਤਾਂ ਲੱਗ ਜਾਂਦਾ ਉਹ ਇੱਕ ਸਮਾਂ ਹੁੰਦਾ ਸਮਾਂ 'ਚ ਉਸ ਇੱਕ ਕੋਈ ਸਟੈਪ ਲੈਣਾ ਔਖਾ ਹੁੰਦਾ ਉਸ ਉਦੋਂ ਬਾਅਦ ਇਹਨਾਂ ਨੇ ਬਗਾਵਤ ਕੀ ਕੀ ਕਰਤੀ ਸ਼ੁਰੂ ਜਦੋਂ ਰਿਜ਼ਲਟ ਆਇਆ ਤਿੰਨ ਤਰੀਕ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋ ਗਈ ਬਗਾਵਤ ਦਾ ਤਾਂ ਇਹਨਾਂ ਦਾ ਪਹਿਲਾਂ ਹੀ ਸੀਗਾ ਬਣਿਆ ਹੋਇਆ ਜੀਦੇ ਚ ਉਸ ਤੋਂ ਬਾਅਦ ਪ੍ਰੈਸ ਰਾਹੀਂ ਤੁਹਾਡੇ ਰੂਬਰੂ ਹੋ ਕੇ ਇਹ ਕਰਦੇ ਰਹੇ ਗੱਲਾਂ ਕਿ ਆਏ ਜੀ ਸੁਖਵੀਰ ਸਿੰਘ ਬਾਦਲਾਏ ਸੋਮਨੀ ਕਾਲੀ ਦਾ ਲਾਏ ਤੇ ਫਿਰ ਪਾਰਟੀ ਫੋਰਮ ਤੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ ਸਰਦਾਰ ਬਲਵਿੰਦਰ ਸਿੰਘ ਪੁੰਦੜ ਜੀ ਇਹਨਾਂ ਨੂੰ 21 ਤਰੀਕ ਨੂੰ ਸੱਦਿਆ ਇਹਨਾਂ ਨੂੰ 24 ਤਰੀਕ ਨੂੰ ਸੱਦਿਆ ਫੇਰ ਸਮਾਂ ਦਿੱਤਾ ਕਿ ਤੁਸੀਂ ਜਿਹੜਾ ਗੱਲ ਕਰਨੀ ਹੈ ਪਾਰਟੀ ਪਲੇਟਫਾਰਮ ਤੇ ਉੱਪਰ ਖੜ ਕੇ ਕਰੋ ਕੋਈ ਵੀ ਕੋਈ ਵੀ ਗੱਲ ਹੁੰਦੀ ਆ ਉਹ ਆਪਾ ਪਾਰਟੀ ਪਲੇਟਫਾਰਮ ਤੇ ਕਹੇ ਕਿ ਚੰਗੀ ਲੱਗਦੇ ਆ ਠੀਕ ਹੈ ਅੰਦਰ ਪਰਿਵਾਰਾਂ ਚ ਵੀ ਆਪਣੇ ਪਰਿਵਾਰਾਂ ਚ ਵੀ ਗੁੱਸੇ ਗਿਲੇ ਹੁੰਦੇ ਆ ਆਪਾਂ ਕੋਈ ਵੀ ਅੰਦਰ ਬਹਿ ਕੇ ਸੁਲਝਾਉਂਦੇ ਆ ਨਾ ਜੀ ਉਹ ਕੋਈ ਆਪਾ ਪ੍ਰੈਸ ਚ ਤਾਂ ਨਹੀਂ ਲੈ ਕੇ ਜਾ ਕੇ ਕਹਿੰਦੇ ਵੀ ਭਈ ਮੇਰਾ ਨਾ ਆਪ ਪਰਿਵਾਰਕ ਚੀਜ਼ ਆ ਨਹੀਂ ਹੁੰਦੀ ਆ ਨਹੀਂ ਹੁੰਦੀ ਜਦ ਪਾਰਟੀ ਫੋਰਮ ਤੇ ਆਪਾਂ ਗੱਲ ਕਰਨ ਨੂੰ ਤਿਆਰ ਨਹੀਂਗੇ ਇਹਦਾ ਮਤਲਬ ਸਿੱਧੋ ਸਿੱਧ੍ਹੀ ਇਹੀ ਗੱਲ ਆ ਜੀ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਇੱਕ ਬਣਾ ਕੇ ਨਕਲੀ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰਾਂ ਦਿੱਲੀ ਦੇ ਹੱਥ ਦੇਣਾ ਚਾਹੁੰਦੇ ਆ ਜੀ ਤੇ ਉਹ ਪੰਜਾਬ ਦੀ ਜਨਤਾ ਬੜੀ ਸੂਝਵਾਨ ਉਹ ਕਦੇ ਵੀ ਇਹ ਚੀਜ਼ ਹੋਣ ਨਹੀਂ ਦੇਊਗੀ ਸਰ ਮੇਰਾ ਕੁਐਸਚਨ ਸੀ ਸ਼੍ਰੋਮਣੀ ਅਕਾਲੀ ਦਲ ਹੋਰਲੀ ਸੁਧਾਰ ਲੈ ਰਿਹਾ ਤੇ ਅਲੱਗ ਲੱਗਦਾ ਜੀ ਬਿਲਕੁਲ ਜੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲੈਤਾ ਇਹਨਾਂ ਨੇ ਆਪ ਬਣਾਈ ਹੈ ਜੀ ਹੁਣ ਸੁਧਾਰ ਕਰੀ ਤਾਂ ਜਾਂਦੇ ਆ ਹੁਣ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ ਜੀ ਨੇ ਐਡੀ ਵੱਡੀ ਬੇਅਦਵੀ ਕੀਤੀ ਆ ਬੰਦੇ ਨੇ ਉਸ ਨੂੰ ਅਸੀਂ ਸ਼੍ਰੀਮਾਨ ਕਹਿੰਦੇ ਹਾਂ ਉਹਨੂੰ ਸਮਾਜ ਦੇ ਵਿੱਚ ਉਹਦੀ ਸੁਧਾਰ ਕਰ ਰਹੇ ਆ ਉਹਦੀ ਇੰਟਰਵਿਊਆਂ ਹੋ ਰਹੀਆਂ ਹੋਰ ਕੀ ਸੁਧਾਰ ਆਹੀ ਸੁਧਾਰ ਲੱਗਦਾ ਜੀ ਮੈਨੂੰ ਤਾਂ ਸਰ ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਪਰੀਰਵਾਦ ਤੇ ਵੀ ਕਾਫੀ ਉਜਾਮ ਪਾਇਆ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਆਂ ਪਾਜੀ ਹੁਣ ਇਹ ਤੁਸੀਂ ਦੱਸੋ ਜਦੋਂ ਐਸਆਈਟੀ ਬਣੀ ਸੀਗੀ ਜਦੋਂ ਪੁਲਿਸ ਇੰਟੈਰੋਗੇਸ਼ਨ ਤੇ ਸੀਗਾ ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨਹੀਂਗਾ ਠੀਕ ਹੈ ਨਾ ਜਦੋਂ ਹੁਣ ਬੇਲ ਹੋ ਜਾਂਦੀਆਂ ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਤੇ ਜਿਨ੍ਹਾਂ ਇਲੈਕਸ਼ਨਾਂ ਲੜਨੀਆਂ ਹਰਿਆਣਾ ਇਲੈਕਸ਼ਨ ਵੀ ਆ ਰਹੀ ਆ ਉਹ ਵੀ ਆ ਹੁਣ ਇਹ ਦੇਖੋ ਤੁਸੀਂ ਕੜੀ ਕੀ ਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ ਬਾਗੀ ਤੜਾ ਬਣਿਆ ਕਿ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗਦੇ ਠੀਕ ਹੈ ਜੀ ਚਲੋ ਅਕਾਲ ਤਖਤ ਸਾਹਿਬ ਮੈਂ ਕਹਿੰਦਾ ਇੱਕ ਵਾਰ ਨਹੀਂ ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ ਉਹ ਥੋੜਾ ਹੀ ਆ ਜੀ ਚਲੋ ਉਹਦੇ ਨਾਲ ਹੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਜਵਾਬ ਸੀ ਉਹ ਸੁਖਵੀਰ ਸਿੰਘ ਬਾਦਲ ਜੀ ਨੇ ਇੱਕ ਨਮਾਣਾ ਸਿੱਖ ਹੋ ਕੇ ਉੱਥੇ ਗੋਡੇ ਲਾ ਕੇ ਉਹ ਆਪ ਦਾ ਜਿਹੜਾ ਜਵਾਬ ਸੀ ਉਹਨਾਂ ਦੇ ਅੱਗੇ ਸਬਮਿਟ ਕਰਤਾ ਉਹਨਾਂ ਨੂੰ ਦਿੱਤਾ ਜਸਦਰ ਸਾਹਿਬ ਨੂੰ ਹੁਣ ਇਹਦੇ ਨਾਲ ਕੜੀ ਕੀ ਜੁੜਦੀ ਆ ਕੜੀ ਇਹ ਜੁੜਦੀ ਆ ਵਿੱਚੋਂ ਹੀ ਫਿਰ ਪ੍ਰਦੀਪ ਕਲੇਰ ਨਿਕਲੇ ਆਇਆ ਦੇਖੋ ਸਾਰੀ ਕੜੀ ਨਾ ਕੜੀ ਜੁੜੀ ਜਾਂਦੀ ਆ ਜੀ ਇਸ ਚੀਜ਼ ਦੀ ਪ੍ਰਦੀਪ ਕਲੇਰ ਕਹਿਣ ਲੱਗ ਗਿਆ ਕਿ ਮਾਫੀ ਮਤਲਬ ਸੁਖੀ ਸਿੰਘ ਬਾਦਲ ਨੇ ਜਿਹੜਾ ਬੰਦਾ ਬੇਅਦਵੀ ਕਰਦਾ ਬੇਅਦਵੀ ਜੇ ਕਿਸੇ ਨੇ ਵੀ ਕਰਵਾਈ ਆ ਉਹੋ ਬੰਦਾ ਆਪਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ ਉਹਨੂੰ ਨਹੀਂ ਭੇਜਦਾ ਹੁੰਦਾ ਕਹਿੰਦਾ ਵੀ ਜਿਹੜਾ ਕੋਈ ਕੰਮ ਕਰਦਾ ਲੋਕ ਜਿਹੜਾ ਥੱਲੇ ਬੇਸ ਤੇ ਕੰਮ ਕਰਦਾ ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ ਉਹ ਬੰਦਿਆਂ ਤੋਂ ਕਰਾਈ ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਛਾਅ ਖਰਾਬ ਕਰਨ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਛਾਅ ਖਰਾਬ ਕਰਨ ਤੇ ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ ਇਹ ਬਹੁਤ ਮਾੜੀ ਗੱਲ ਆ ਅਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ ਇਹ ਮੈਂ ਤਾਂ ਕਹਿੰਦਾ ਇਹਦੋਂ ਮਾੜੀ ਗੱਲ ਹੈ ਨਹੀਂ ਕੋਈ ਪਿਛਲੇ ਇਨਕਲੋ ਅਕਾਲੀ ਦਲ ਦਾ ਜੋ ਨਿਖਾਰ ਆਇਆ ਉਹਦੇ ਨੂੰ ਮੰਨਦੇ ਮੈਂ ਬਸ ਕਹਾਂ ਨਾ ਕਿ ਕਿੰਨੀ ਲੋਕੀ ਪਰੇ ਹੋ ਗਏ ਜੁਮਾਤਾ ਤੱਕ ਜੱਦਤ ਹੋ ਗਈ ਹੈ ਕੱਡੇ ਕੱਡੇ ਭਾਜੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਕਿ ਜਿਹੜੇ ਬਾਗੀ ਲੀਡਰ ਨੇ ਇਹਦਾ ਆਪਦੇ ਘਰੇ ਬੈ ਗਏ ਨੇ ਹੁਣ ਜਿਨ੍ਹਾਂ ਨੇ 30 30 40 40 ਸਾਲ ਮਿਨਿਸਟਰੀਆਂ ਹੰਡਾਈਆਂ ਹੋਣ ਉਹਨਾਂ ਦਾ ਅਸਰ ਰਸੂਕ ਹੁੰਦਾ ਕਿ ਨਹੀਂ ਹੁੰਦਾ ਜੀ ਹੁੰਦਾ ਜੀ ਉਹ ਬੰਦੇ ਘਰੇ ਬੈ ਕੇ ਤੇ ਆਪਦੇ ਅੰਦਰ ਕਦੀ ਵੋਟਰਾਂ ਨੂੰ ਫੋਨ ਕਰੋਗੇ ਭਾਈ ਆਪਾਂ ਉਧਰ ਨਹੀਂ ਚੱਲਣਾ ਉਧਰ ਵੋਟਾਂ ਪਾਉਣੀਆਂ ਤੇ ਠੀਕਰਾ ਤੁਸੀਂ ਸਰਤਾ ਸੁਖਵੀਰ ਸਿੰਘ ਬਦਲ ਤੇ ਭੰਦੇ ਹੋ ਬੀਬੀ ਜੀ ਜਿਹੜੀ ਪਾਕੀ ਹੋਈ ਸੀਗੀ ਉਸ ਤੋਂ ਬਾਅਦ ਫੇਰ ਲਾ ਕੇ ਜਿਹੜਾ ਸਰਪ੍ਰੀਖ ਪਾ ਲਿਆ ਉਹਨਾਂ ਨਾਂ ਲੈ ਲਿਆ ਪਾਜੀ ਗੱਲ ਸੁਣੋ ਮੈਂ ਨਹੀਂ ਨਹੀਂ 117 ਤੇ ਨਹੀਂ ਹੋਈਆਂ ਭਾਜੀ ਨਹੀਂ ਮੈਂ ਤੁਹਾਡੀ ਭਾਜੀ ਮੈਂ ਜੋ ਪੰਥ ਨਾਲ ਜੁੜਦੇ ਆ ਪਰ ਕਾਲੀ ਬੈਲ ਕਿੱਥੇ ਪੰਥ ਕਰਿਆ ਗਿਆ ਭਾਜੀ ਪੰਥ ਕਿੱਥੇ ਨਹੀਂਗਾ ਜੀ ਤੁਸੀਂ ਮੇਰੀ ਗੱਲ ਸੁਣੋ ਹੁਣ ਤੁਸੀਂ ਪਹਿਲਾਂ ਥੋਡੀ ਗੱਲ ਦਾ ਜਵਾਬ ਦੇ ਲੈਣ ਦਿਓ ਮੈਨੂੰ ਕੀ ਕਰਾਇਆ ਹੁਣ ਸਕੀਰ ਸੰਬੋਧਨ ਨਹੀਂ ਭਰਦੇ ਜੀ ਅਕਾਲੀ ਪਾਜੀ ਹੁਣ ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਚੱਲੋ ਜੀ ਹੁਣ ਠੀਕ ਹੈ ਨਾ ਇਹ ਇਸ ਵਿਸ਼ੇ ਤੇ ਆਪਾਂ ਗੱਲ ਇਸ ਲਈ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਵਿਸ਼ਾ ਹੁਣ ਕਾਲ ਤੱਕ ਸਾਹ ਤੇ ਆ ਆਪਾਂ ਇੱਕ ਬਹੁਤ ਨਿਮਾਣੇ ਸਿੱਖਾਂ ਗੁਰੂ ਮਹਾਰਾਜ ਅਸੀਂ ਓਡੇ ਵੱਡੇ ਹੁਣ ਉਥੇ ਜਿੱਥੇ ਕੋਰਟ ਤੇ ਵੱਡੀ ਦੁਨੀਆ ਦੀ ਸਭ ਤੋਂ ਵੱਡੀ ਕੋਰਟ 'ਚ ਫੈਸਲਾ ਗਿਆ ਹੋਇਆ ਉਹ ਹੁਣ ਜਥੇਦਾਰ ਸਤਕਾਰਯੋਗ ਜਥੇਦਾਰ ਨੇ ਉਸ ਇਹ ਤੇ ਟਿੱਪਣੀ ਕਰ ਸਕਦੇ ਆ ਆਪਾਂ ਨਵਾਂ ਸਿੱਖਾਉਣ ਦੇ ਨਾਤੇ ਅਸੀਂ ਉੱਥੇ ਕੋਈ ਟਿੱਪਣੀ ਨਹੀਂ ਅਜੇ ਕਰ ਸਕਦੇ। ਚੋਣਾਂ ਦੀ ਰਿਪੋਰਟ ਸਾਰਾ ਕੋਟਾ ਲੋਕਾਂ ਨੇ ਜੁਸ ਲਾ ਦਿੱਤੇ ਜੋ ਆਪਾਂ ਤੁਹਾਡੇ ਜੱਸੀ ਘਰਾਂ ਨੇ ਸੁਝਾਅ ਦਿੱਤੇ ਜੋ ਲੋਕਲ ਵਡ ਕੰਟੀਗੇਟਾਂ ਨੇ ਸੁਝਾਅ ਦਿੱਤਾ ਤੇ ਉਹਨਾਂ ਦੇ ਸੁਝਾਅ ਤਾਂ ਬਹੁਤ ਹੋਰ ਵੀ ਦਿੱਤੇ ਜੀ। ਇਹ ਨਹੀਂ ਨਹੀਂ ਜੇ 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 ਕਿ ਜੇ ਉਹਨਾਂ ਚੋਣ ਕਮੇਟੀ ਦਾ ਹੋਰ ਵੀ ਬੁਸ਼ਕੋਰ ਸੀ ਜਿਹੜਾ ਹੁਣ ਜਿਹੜੇ ਪੁਰਾਣੇ ਲੀਡਰ ਆ ਜਿਹੜੇ ਪੀੜੀਆਂ ਦਰ ਪੀੜੀਆਂ ਚੱਲੇ ਆਉਂਦੇ ਆ ਤੇ ਉਹਨਾਂ ਦਾ ਜੀ ਪਰ ਉਹਨਾਂ ਇਹਨਾਂ 'ਚ ਹੁਣ ਜਿਹੜੇ ਤੁਸੀਂ ਦੇਖੋ ਇੱਕ ਪ੍ਰੈਜ਼ੀਡੀਅਮ ਬਣਾਈ ਹੈ ਜੀ 13 ਮੰਨਿਆਂ ਦੀ 13 ਬੰਦਿਆਂ ਚੋਂ ਆਪਾਂ ਕਹਿੰਦੇ ਆ ਕਿ ਪੰਜਾਬ ਚ ਸਰਬੀਰ ਸਿੰਘ ਬਾਦਲ ਤੋਂ ਬਿਨਾ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ ਕੋਈ ਬੁੱਧੀਜੀਵ ਆ ਕੋਈ ਉਹ ਤੁਸੀਂ ਉਹਦਾ ਇੱਕ ਬੰਦੇ ਇੱਕ ਬੰਦਾ ਛਾਂਡਣਾ ਤੁਸੀਂ 13 ਬੰਦਿਆਂ ਦੀ ਪ੍ਰੈਜ਼ੀਡੈਂਟ ਬਣਾਈ ਆ ਜੀ 13 ਬੰਦਿਆਂ 'ਚ ਤੁਹਾਨੂੰ ਇੱਕ ਵੀ ਬੰਦਾ ਬੁੱਧੀਜੀਵ ਨਹੀਂ ਲੱਭਿਆ ਸਾਰੇ ਤੁਸੀਂ ਜਿਹੜੇ ਬਾਦਲ ਪਰਿਵਾਰ ਦੇ ਵਿਰੋਧੀ ਸੀਗੇ ਸ਼ੁਰੂ ਤੋਂ ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਛੱਡੀਆਂ ਹੋਈਆਂ ਨੇ ਉਹੀ ਬਣਾਏ ਨੇ ਜੇ ਹਾਇਰ ਲਿਸਟ ਮੇਰੇ ਫੋਨ 'ਚ ਮੈਂ ਕੱਢ ਕੇ ਦਿਖਾ ਵੀ ਦਿਨਾ ਕਿਹੜੇ-ਕਿਹੜੇ ਮੈਂਬਰ ਪਾਏ ਨੇ ਉਹਦੇ 'ਚ ਮੈਨੂੰ ਇੱਕ ਵੀ ਬੁੱਧੀਜੀਵ ਦਿਖਾ ਦਿਓ ਇੱਕ ਵੀ ਕੋਈ ਨਿਊਟਰਲ ਬੰਦਾ ਦਿਖਾ ਦਿਓ ਪੋਜ਼ਿਟਿਵ ਵਿੱਚ ਜਿਹੜਾ ਵੀ ਕੋਈ ਪਾਇਆ ਹੋਵੇ ਹੁਣੇ ਭਾਜੀ ਇਹ ਤਾਂ ਇੱਕ ਸੱਤਾ ਦੀ ਹੈ ਹੁਣ ਜੋ ਤੁਸੀਂ ਮਰਜ਼ੀ ਕਹੀ ਚੱਲੋ ਮੈਂ ਤਾਂ ਇਹੀ ਕਹਿਣਾ ਕਿ ਆਨਹੀ ਬਾਨੀ ਕਾਲੀ ਦਲ ਨੂੰ ਖੋਰਾ ਲਾਉਣਾ ਕਾਲੀ ਦਲ ਨੂੰ ਕਮਜ਼ੋਰ ਕਰਨਾ ਕਾਲੀ ਦਲ ਨੂੰ ਖਤਮ ਕਰਨਾ ਇਹਨਾਂ ਦਾ ਇੱਕ ਮਤਲਬ ਰਹਿ ਗਿਆ ਹੋਰ ਇਹਦੇ ਉੱਤੇ ਕੋਈ ਗੱਲ ਨਹੀਂ ਭਾਜੀ ਇਹਦਾ ਸਾਰ ਇੱਕ ਸਵਾਲ ਹੈ ਕਿ ਜਗੀਰਪੁਰ ਮੈਂ ਪਹਿਲਾਂ ਵੀ 바ਗੀ ਹੋ ਕੇ ਪਾਰਟੀ ਛੱਡੀ ਸੀਗੀ ਉਸ ਤੋਂ ਬਾਅਦ ਫਿਰ ਸੁਖਵੀਰ ਬਾਦਲ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਫਿਰ ਪਾਰਟੀ ਜੁਆਇਨ ਕਰ ਲਈ ਕਿਸ ਤਰ੍ਹਾਂ ਦੇਖਦੇ ਨੇ ਭਾਜੀ ਗੱਲ ਸੁਣੋ ਜਦੋਂ ਪਾਰਟੀ ਅਸੀਂ ਫਿਰ ਇਹੀ ਤਾਂ ਸ਼ੋਮਨੀ ਗਾਲੀਦਲ ਦੀ ਸਰ ਸਦਾ ਸੁਖਵੀਰ ਸਿੰਘ ਬਾਦਲ ਦੀ ਇਹੀ ਰਹੀ ਕਿ ਜੇ ਚਲੋ ਪਾਰਟੀ ਚ ਕੰਮ ਤਾਂ ਕੀਤਾ ਕਦੇ ਇਹਨਾਂ ਨੇ ਪਾਰਟੀ ਲਈ ਕੰਮ ਕੀਤਾ ਤੇ ਜੇ ਇੱਕ ਬੰਦੇ ਨੂੰ ਆਪਾਂ ਕਹਿੰਨਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰੇ ਆ ਜਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਉਹਨਾਂ ਨੂੰ ਤਾਂ ਫੇਰ ਇੱਕ ਵਾਰੀ ਮੌਕਾ ਦੇਤਾ ਪਰ ਇਹ ਫੇਰ ਮਤਲਬ ਪ੍ਰਸਤ ਨਿਕਲੇ ਜੀ ਫੇਰ ਉਹਵੇਂ ਇਕੱਲਾ ਕੀਤੀਆਂ ਤੇ ਇਹ ਬਹੁਤ ਮਾੜੀ ਗੱਲ ਹੈ ਜੀ ਲੱਗਦਾ ਵੀ ਹੁਣ ਭਾਈ ਜੀ ਤੁਸੀਂ ਗੱਲ ਕਰਦੇ ਹੋ ਸੁਖਵੀਰ ਬਾਦਲ ਦੇ ਪ੍ਰਧਾਨਗੀ ਦੀ ਗੱਲ ਕੀਤੀ ਹੈ ਕਹਿੰਦੇ ਘਰ ਦੇ ਵਿੱਚ ਲੜਾਈ ਹੋ ਜਵੇ ਤਾਂ ਜਿਹੜਾ ਵੱਡਾ ਪਰਿਵਾਰ ਦਾ ਮੈਂਬਰ ਹੁੰਦਾ ਨਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਉਹਦੇ ਪਾਸੇ ਚਾਹੀ ਜਿੱਦੀ ਮਰਜ਼ੀ ਕੁਰਬਾਨੀ ਦੇਣੀ ਪੈ ਜਾਏ ਪਰ ਇੱਥੇ ਸੁਖਬੀ ਬਾਦਲ ਨੂੰ ਜਦੋਂ ਉਹਨਾਂ ਦੀ ਪ੍ਰਧਾਨਗੀ ਦੀ ਕੁਰਬਾਨੀ ਦੀ ਗੱਲ ਆਈ ਜਾਂ ਉੱਥੇ ਜਿਹੜੀ ਚੋਰੀ ਕੁਰਬਾਨੀ ਦਿੱਤੀ ਗਈ ਕਿਉਂ ਪੂਰਾ ਪਰਿਵਾਰ ਪਹਚਾਇਆ ਕਿਉਂ ਨਹੀਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪ੍ਰਧਾਨ ਜੀ ਪਹਿਲੇ ਦਿਨ ਤੋਂ ਹੀ ਸਾਰੀਆਂ ਮੀਟਿੰਗਾਂ ਹੋਈਆਂ ਐਸਜੀਪੀਸੀ ਮੈਂਬਰ ਸਾਹਿਬ ਬੈਠੇ ਨੇ ਐਸਜੀਪੀਸੀ ਮੈਂਬਰ ਸਾਹਿਬਾਂ ਦੀ ਮੀਟਿੰਗ علیحدਾ ਹੋਈ ਵਰਕਿੰਗ ਕਮੇਟੀਆਂ ਦੀ علیحدਾ ਹੋਈ ਮੀਟਿੰਗ ਜੋਤ ਦੀ ਲਹਿਦਾ ਹੋਈ ਇਸਤਰੀ ਕਾਲੀਦਲ ਦੀ ਲਹਿਦਾ ਹੋਈ ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ ਸੁਖਵੀਰ ਸਿੰਘ ਬਾਦਲ ਜੀ ਸਾਰਿਆਂ ਨੂੰ ਪਹਿਲਾਂ ਜਦੋਂ ਬਹਿੰਦੇ ਸੀਗੇ ਇਹ ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਆਂ ਵੀ ਤੁਸੀਂ ਦੱਸੋ ਕੋਈ ਵੀ ਵਰਕਰ ਇੱਕ ਵੀ ਵਰਕਰ ਇਹ ਜਿਹੜੇ 7-8 ਜਾਣੇ ਆ ਇਹ ਤਾਂ ਪਹਿਲੇ ਦਿਨ ਤੋਂ ਹੀ ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਗੀ ਪਰਿਵਾਰ ਨੇ ਆਪਾਂ ਸਾਰੇ ਦੇਖਦੇ ਆ ਕਿ ਇਹ ਪਹਿਲੇ ਦਿਨ ਤੋਂ ਹੀ ਬਾਦਲ ਪਰਿਵਾਰ ਦੇ ਗਏ ਇਸਟੇਜ 'ਤੇ ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਵੀਰ ਬਦਲ ਆਪਣੀ ਪ੍ਰਧਾਨਗੀ ਛੱਡ ਦੇ। ਭਾਜੀ ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲਾਂ ਤਾਂ ਹੁਣ ਇਹ ਨਹੀਂ ਏਡਾ ਵੱਡਾ ਕੈਂਟਰ ਬੈਠਾ ਐਨੀ ਵੱਡੀ ਸਾਡੀ ਲੀਡਰਸ਼ਿਪ ਤੇ ਬੈਠੀ ਆ। ਨਹੀਂ ਨਾ ਮਾਰ ਰਹੀ ਹਾਂ ਹਰ ਇੱਕ ਹਰ ਇੱਕ ਕੋਲ। ਕੋਈ ਪਾਉਣੀ ਨਹੀਂ ਕੋਈ ਨਹੀਂ ਪਾਉਂਦੇ ਮੇਰਾ। ਰੋਟ ਦੀ ਭਾਜੀ ਨੰਨੋ ਕੋ ਏ ਏ ਏ ਹੁਣ ਨਹੀਂ ਗੱਲਾਂ ਹੋਈਆਂ। 23 ਬਰੀ ਇਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ ਬਦਲ ਇਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਦੋ ਚਾ ਮਤਲਬ ਹੋਈ ਕਿ ਪੋਜੀਸ਼ਨ ਬਣ ਗਈ ਇਕਾਲੀ ਦਲ। ਉਹ ਕਹਿੰਦੇ ਵੀ ਅਕਾਲੀ ਦਾ ਲਾ ਹੀ ਨਹੀਂ ਸਕਦਾ ਪਰ ਅਕਾਲੀ ਦਾ ਫਿਰ ਰਿਵਾਈਵ ਕੀਤਾ ਇਹ ਨਹੀਂ ਹੁੰਦਾ ਇਹ ਪੰਜਾਬ ਦੇ 55000 ਵੋਟਾਂ ਦਾ ਜਿਹੜਾ ਹੈਗਾ 2027 ਦੇ ਵਿੱਚ 50000 ਵੋਟ ਸੀ ਜੀ ਅੱਜ ਭਾਜਪਾ ਇਹ ਨੂੰ ਬਤ ਲੈ ਰਿਹਾ 16000 ਵੋਟ ਰਹਿ ਗਈ ਤੇ ਉਹਦੇ ਚ ਕਰੀ ਕਰਦੇ ਜੀ ਭਾਜੀ ਇਹ ਤਾਂ ਗੱਲ ਸੁਣੋ ਹੁਣ ਮੈਂ ਤੁਹਾਨੂੰ ਇੱਥੇ ਦੇ ਇੱਥੇ ਦੇ ਤੇ ਰਹਿ ਗਈ ਆ ਤੇ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਸਾਰੀ ਮੈਂ ਤੁਹਾਨੂੰ ਮੈਂ ਮੈਂ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ ਸਰਦਾਰ ਮੈਂ ਤੁਹਾਨੂੰ ਇਹ ਹਲਕਾ ਨਕੌਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ ਕਾਂਗਰਸ ਜਿੱਤਦੀ ਆਈ ਲਗਾਤਾਰ ਕਦੇ ਜਿੱਤੇ ਆ ਅਕਾਲੀ ਦਰ ਉਧਰੋਂ ਕੁਹਾਰ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 'ਚ ਉਧਰੋਂ ਕੁਹਾਰ ਸਾਹਿਬ ਦੇ ਦੋਨੇ ਤੋਂ ਪਿੰਡ ਆਏ ਇਧਰੋਂ ਮੇਰੇ ਪਿਤਾ ਸਰਦਾਰ ਗਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਆਲੇ 80 85 ਪਿੰਡ ਆਏ ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ ਲੋਕ ਤਾਂ ਸਤਕਾਰ ਦੇ ਵਜੇ ਆ ਜੀ ਲੋਕਾਂ ਨੂੰ ਸਤਕਾਰ ਦੋ ਕਿ ਲੋਕੀ ਤਾਨਸੀ ਨਾਲ ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ ਮੇਰੇ ਮਾਤਾ ਜੀ ਨਾਲ ਬੈਠੇ ਆ ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ ਚ ਘੁੰਮਣ ਗਏ ਆ ਕਦੇ ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ ਘਰੇ ਨਹੀਂ ਪੈਂਦੇ ਸੀ ਲੋਕ ਜਿਹੜੇ ਭੁੱਲਾ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ ਉਹਨਾਂ ਦਾ ਸਟਾਈਲ ਜੇ ਉਹ ਪੱਗ ਵੀ ਬੰਨਦੇ ਸੀ ਨਾ ਪੱਗ ਵੀ ਸੰਗਤ ਚ ਬੈ ਕੇ ਬੰਨ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ ਕੋਈ ਬੰਦਾ ਸਾਡੇ ਘਰ 5 ਵਜੇ ਆ ਜਾਂਦਾ ਸੀ ਉਹਨੂੰ 5 ਵਜੇ ਵੀ ਗੇਟ ਖੋਲਦੇ ਸੀ ਕੋਈ ਰਾਤ 12 ਵਜੇ ਆ ਜਾਂਦਾ ਸੀ 12 ਵਜੇ ਵੀ ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ ਸਾਡੇ ਹਲਕੇ ਚ ਪੁੱਛ ਲਿਓ ਜੀ ਬਾਜੀ ਗੱਲ ਸੁਣੋ 2012 ਚ ਮੈਂ ਤੁਹਾਨੂੰ ਉਹੀ ਦੱਸਦਾ 2012 ਅਸੀਂ ਹੈਗੇ ਆ ਕਾਲੀ ਦਲ ਦੇ ਨਾਲ ਸਾਡੇ ਅਸੀਂ ਚਾਹ ਕੇ ਵੀ ਕਾਲੀ ਦਲ ਨਹੀਂ ਛੱਡ ਸਕਦੇ ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ 1982 ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ ਸਾਡੀ ਪਰਦਾਦੀ ਜੀ ਮਾਤਾ ਉੱਤਮ ਕੌਰ ਜੀ ਪੁੰਜੀਆਂ ਦੇ ਮੋਰਚੇ 'ਚ ਜੇਲ੍ਹਾਂ ਕੱਟ ਕੇ ਆਏ ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ ਫਿਰ ਸਾਡੇ ਪਿਤਾ ਜੀ ਨੇ ساری ਜ਼ਿੰਦਗੀ ਲਾਤੀ ਅਸੀਂ ਇਹ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ 2001 ਇੱਕ ਇੱਕ ਮਿਸਾਲ ਦੀ ਗੱਲ ਆ ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ 2012 ਚ ਅਸੀਂ ਮੌਜੂਦਾ ਐਮ.ਐਲ.ਏ ਸੀ ਸਾਡੀ ਟਿਕਟ ਕੱਟ ਕੇ ਬਡਾਲਾ ਸਾਹਿਬ ਨੂੰ ਦਿੱਤੀ ਅਸੀਂ ਮਦਦ ਕੀਤੀ ਸਾਡੇ ਪੋਸਟ ਸਾਡੀਆਂ ਮਾਤਾ ਜੀ ਦੀ ਤੇ ਪਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ ਅਸੀਂ ਅਸੀਂ ਪਾਠ ਠੀਕ ਹੈ ਤਿਆਗ ਤਿਆਗ ਸੀਗਾ ਤਿਆਗ ਦੇਤਾ ਜੀ ਪਰ ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦੋ ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਵਾਰ ਨਾਲ ਆ ਗਿਆ ਹੋਵੇ ਇੱਕ ਵੀ ਧਰਨੇ ਤੇ ਕਿਤੇ ਨਾ ਭੁੱਲਰ ਪਰਵਾਰ ਨਾਲ ਆ ਗਿਆ ਹੋਵੇ ਇੱਕ ਵੀ ਕਿਸੇ ਰੈਲੀ 'ਚ ਭੱਲਰ ਪਰਿਵਾਰ ਨਾ ਗਿਆ ਹੋਵੇ ਉਹ ਮੈਨੂੰ ਦੱਸੋ ਹੁਣ ਇਹ ਦੀ ਹੁਣ ਇਹਨਾਂ ਦੀ ਕਮਾਂਡ 2012 'ਚ ਇਹਨਾਂ ਨੂੰ ਸੌਂਪਤੀ ਉਸ ਤੋਂ ਬਾਅਦ ਤੋਰਨਾ ਸਤਕਾਰ ਨਾਲ ਤਾਂ ਹੁਣ ਅਸੀਂ ਕਿਹੜਾ ਜੀ ਕੋਈ ਵਰਕਰ ਸੀ ਤਿੰਨ ਵਾਰ ਦੇ ਐਮਐਲਏ ਰਹੇ ਹੁਣ ਹਰ ਬੰਦਾ ਹੁਣ ਜੇ ਉਰੇ ਸਟੇਜ ਕੋਈ ਵੱਡੀ ਲੱਗ ਰਹੀ ਆ ਤਾਂ ਉਹ ਤੇ ਗੁਰਪ੍ਰਤਾਪ ਸਿੰਘ ਬਡਾਲਾ ਜੀ ਦਾ ਸਾਨੂੰ ਸਨੇਹਾ ਦੇਣਾ ਫਰਜ਼ ਸੀ ਅਸੀਂ ਆਪ ਥੋੜਾ ਆ ਕੇ ਚੱਲ ਕੇ ਆ ਸਕਦੇ ਹਾਂ ਹੁਣ ਜਦੋਂ ਉਹਨਾਂ ਨੂੰ ਕੋਈ ਇਹ ਮਹਿਸੂਸ ਨਹੀਂ ਹੋਇਆ ਤੇ ਹੁਣ ਆ ਰਿਜ਼ਲਟ ਵੀ ਦੇਖ ਲਓ ਜੀ ਹਾਂ ਦੇਖੋ ਦੋਸਤੋ ਵੀ ਆਪ ਸਰਕਾਰ ਕੋਲ ਤੋਂ ਰੋਜ਼ ਰੌਣਕ ਨਹੀਂ ਨਹੀਂ ਇਹੀ ਤਾਂ ਗੱਲ ਸੁਣੋ ਜੀ ਬੰਦੇ ਜਿਹੜੇ ਕਾਲੀ ਦਲ ਦੇ ਸਾਹਮਣੇ ਨਹੀਂ ਜਿਨ੍ਹਾਂ ਤੇ ਪਰਚੇ ਕਰਾਏ ਆ ਗੱਲ ਸੁਣੋ ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਅਨੇਕਾਂ ਆਧਾਰਨਾ ਦੇ ਸਕਦਾ ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲ੍ਹਾਂ ਕੱਟੀਆਂ ਉਹ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ ਉਹ ਪਰਿਵਾਰ ਆਪ ਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਤੇ ਉਹ ਕਿਵੇਂ ਕਹਿ ਦੂਗਾ ਕਿ ਤੁਸੀਂ ਕਾਲੀ ਦਲ ਦੇ ਨਾਲ ਤੁਰਪੋ ਹੁਣ ਉਹ ਤੁਸੀਂ ਉਹ ਸਾਡੇ ਨਾਲ ਜੁੜੇ ਸੀ ਸਾਡੇ ਨਾਲ ਉਹ ਜੁੜੇ ਸੀ ਅਸੀਂ ਤਾਂ ਉਹਨਾਂ ਨੂੰ ਫੁੱਲਾਂ ਗੇ ਰੱਖਿਆ ਆਪਦੇ ਵਰਕਰਾਂ ਨੂੰ ਇਹਨਾਂ ਨੇ ਤਾਂ ਬੰਦੇ ਹੀ 2-3 ਦੇਖਿਆ ਬਾਕੀ ਦਾ ਸਾਰੇ ਕੁੱਟਕੁੱਟ ਕੁੰਜੇ ਲੈਣ ਲਾਇਆ ਉਹਨਾਂ ਦੇ ਕਹਿੰਦੇ ਜੀ ਹੁਣ ਕੀ ਕਹਿ ਸਕਦੇ ਤਾਂ ਬਹੁਤ ਕੁਝ ਕਹਿੰਦੇ ਨੇ ਨਹੀਂ ਜਿਹੜੇ ਜਿਹੜੇ ਉਹ ਗੱਲਾਂ ਕਹਿੰਦੇ ਆ ਵੀ ਉੱਥੇ ਕੀਤੀ ਆ ਇਹਨਾਂ ਨੇ ਮਦਦ ਆਮ ਪਾਰਟੀ ਤੇ ਆਪ ਕਿਨ੍ਹਾ ਠਾਕੁਰ ਕੀ ਕਰਦੇ ਰਹੇ ਮੇਰੀ ਗੱਲ ਤੁਹਾਨੂੰ ਨੇ ਨਾ ਤੁਹਾਨੂੰ ਨਹੀਂ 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 ਮੇਰੇ ਘਰ ਸੁਣੋ ਨਹੀਂ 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 ਮੇਰੇ ਘਰ ਸੁਣੋ ਨਹੀਂ ਨਹੀਂ ਮੇਰੇ ਘਰ ਸੁਣੋ ਅਸੀਂ ਰੋਲਾ ਪਾਉਂਦੇ ਨੇ ਉੱਥੇ ਲੀਡਰਸ਼ਿਪ ਕੋਈ ਸਾਡੀ مخالਫਤ ਹੁੰਦੀ ਆ ਤਾਂ ਸਬੂਤ ਦੇ ਦਿੰਨੇ ਆ ਇੱਥੇ ਇੱਥੇ ਦੇ ਸਮਰੇ ਦੀ ਸਮਰੇ ਦੀ ਖੰਡੋ ਤੁਸੀਂ ਆ ਸਾਡੇ ਖਾਖੋਟ ਚੋਂ ਤੂੰ ਬਚਤਰ ਨੂੰ ਹਰਾਉਣ ਵਾਲੇ ਇਹਨੇ ਇਹਨਾਂ ਦੇ ਤਖੜੇ ਤਖੜੇ ਵਰਕਰ ਜਾਂਦੇ ਰਹੇ ਆ ਬਸਨ ਗੱਲ ਸੁਣੀਏ ਕਿ ਝੱਗਾ ਚ ਕੀ ਆਪਣਾ ਢਿੱਡ ਨੰਗਾ ਹੁੰਦਾ ਵਾ ਇਹ ਤਾਂ ਹੁਣ ਹਾਰ ਗਿਆ ਇਹਦਾ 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 ਲਖਨ ਆਪਨਾ ਲੜੀਏ ਨੇ ਤਾਂ ਕਹਿੰਦੇ 20000 ਜਿੱਤਦੇ ਹੀ ਆ ਮੈਂ ਮੈਂ ਤਾਂ ਤੁਹਾਨੂੰ ਤੁਹਾਨੂੰ ਕੋਦਰੂ ਨਾ ਮੈਨੂੰ ਬੜਾ ਇੱਥੇ ਮੈਂ ਹੁਣ ਚੰਗੇ ਸੀਨੀਅਰ ਇਹਨਾਂ ਦੇ ਬੰਦੇ ਉਹ ਕਹਿੰਦੇ ਯਾਰ ਅਸੀਂ ਤਾਂ 20000 ਦੇ ਜਿੱਤਣਾ ਬੇ ਮੈਂ 10000 ਤੋਂ ਬਾਅਦ ਤੇਰੀ ਲਾਊਗੀ ਬੇ ਮੈਕਮ ਵੀ ਜਿਹੜਾ ਅਸੀਂ ਕਹ ਉਹ ਲੈਣਾ ਜਰਾ ਕੋਹਾ ਸਾ ਕੋ ਸੀਗਾ ਲੇਕਿਨ ਤੁਸੀਂ ਹਾਰਨਾ ਉੱਥੋਂ ਮੇਰੀ ਗੱਲ ਤੁਹਾਨੂੰ ਹਾਂ ਸਾਡੀ ਕਿਥੋਂ ਸਾਡੀ 73 ਦੇ ਉੱਥੇ ਬਾਜੀ ਲੱਗੀ ਹੋਈ ਸੀ ਉਹ ਘਵਾਨ ਪਰਵਾਰ ਨੂੰ ਲਾਉਣ ਲਈ ਆਪ ਨਹੀਂ ਉਥੇ ਕਿਤੇ ਮੈਂ ਮੈਂ ਕਹਿੰਦਾ ਕਿ ਦੇਖ ਦੇ ਗੱਲਿਆ ਤਾਂ ਅਸੀਂ ਪ੍ਰੂਫ ਦੇ ਦਿੰਨੇ ਕਿ ਕਿ ਇਹ ਨਹੀਂ ਇਹ ਦੋਛਣ ਆ ਵੀ ਹਾਰ ਗਿਆ ਜਦੋਂ ਉਥੇ ਕੰਮ ਹੀ ਉਥੇ ਜਾ ਕੇ ਕਰਦੇ ਸੀ ਇਹਦੇ ਹਾਰ ਗਏ ਤੇ ਹੁਣ ਇਹਨਾਂ ਨੇ ਮਦਦ ਕੀਤੀ ਜਿੱਤਿਆਂ ਦੇ ਜੋ ਪਹਿਲਾਂ ਜਦੋਂ ਜਤੌਨਤੀ ਕੀਤੀ 12 ਕੇ ਮਦਦ ਭੁੱਲਰ ਭਲਵਾਨ ਨੇ ਭੁੱਲਰ ਦੀ ਫੋਟੋ ਲਾਈ ਨਾਲ ਬੀਬੀ ਜੀ ਦੀ ਲਾਈ ਫੋਟੋ ਉਦੋਂ ਇਹ ਨਹੀਂ ਗੱਲ ਕਰਦੇ ਕਿ ਸਰਕਾਰ ਦੁਆਰਾ ਸੇਵਾ ਕਰਨਾ ਨਹੀਂ ਹੁਣ ਕਾਹ ਹੋ ਹੈਗਾ ਜੀ ਨਹੀਂ ਜੀ ਇਹ ਤਾਂ ਪਾਰਟੀ ਦਾ ਇਸ਼ਤਹਾ ਪਾਰਟੀ ਕਿਤੇ ਵੀ ਸਾਨੂੰ ਲਾਸਟ ਕੋਟੇ ਨਾਲ ਲਾਹੋਟ ਹੈ ਜਿਹੜੇ ਬਾਕੀ ਲੀਡਰ ਬਾਹਰ ਗੱਡੇ ਆ ਉਹਨੇ ਅਕਾਲੀ ਨਾਲ ਦੀ ਦੋਹੇ ਹਸਤਾਈ ਦੀ ਕੀ ਰਿਪੋਰਟ ਰੋਗੀ ਕੋਟ ਕਿ ਜੀ ਉਹ ਬਾਗੀ ਆ ਉਹ ਹੁਣ ਦੇਖੋ ਕਿਹੜੀ ਪਾਰਟੀ ਚ ਜਾ ਕੇ ਇਲੈਕਸ਼ਨ ਲੜਦੇ ਆ ਆਪ ਦੀ ਪਾਰਟੀ ਬਣਾਉਂਦੇ ਆ ਜਾਂ ਕਿਸੇ ਚ ਮਰਜ ਹੋਣੇ ਮੈਨੂੰ ਤਾਂ ਲੱਗਦਾ ਕਿਸ ਮਰਜ ਮੁਰਜ ਹੋ ਜਾਣਗੇ ਜੀ ਅਕਾਲੀ ਦਲ ਦੀ ਕੀਰਤ ਹੋਵੇ ਲੱਗਦਾ ਅਕਾਲੀ ਦਲ ਚੜ੍ਹਦੀ ਕਲਾ ਚ ਰਹੂ ਜੀ ਚਲੋ ਜੀ ਅਕਾਲੀ ਦਲ ਥ੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ 100 ਸਾਲ ਤੋਂ ਵੀ ਉੱਪਰ ਉਹ ਪੁਰਾਣੀ ਪਾਰਟੀ ਆ ਥ੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਇਤਿਹਾਸ ਆ ਥ੍ਰੋਮਣੀ ਅਕਾਲੀ ਦਲ ਪਾਵਰ ਚ ਆਊਗਾ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਮਤਲਬ ਥ੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਆਪਣੇ ਆਪਣੀ ਸੇਵਾ ਨੂੰ ਨਿਭਾ ਰਿਹਾ ਠੀਕ ਜੀ ਇਹ ਗੱਲ ਕਰਦੇ ਸੀ ਜੇ ਕਹਿੰਦੇ ਤੁਹਾਨੂੰ ਪਾਰਟੀ 'ਚ ਮੌਕਾ ਦਊਗੀ ਅਸੀਂ ਪਾਰਟੀ ਦੇ ਹੁਕਮ ਦੇ ਬੱਜੇ ਆ ਅਸੀਂ ਪਾਰਟੀ ਲਈ ਇੱਕ ਵੈਸੇ ਐਜ਼ ਅ ਸਧਾਰਨ ਵਰਕਰ ਬਣ ਕੇ ਵੀ ਕੰਮ ਕਰਦੇ ਨੇ ਜੇ ਸਾਨੂੰ ਕੋਈ ਪਾਰਟੀ ਨਮਾਇੰਦਗੀ ਦਊਗੀ ਉਹਦੇ ਲਈ ਵੀ ਸਿਰਫ ਅਸੀਂ ਤਾਂ ਪਾਰਟੀ ਦੀ ਸੇਵਾ ਕਰਨੀ ਹੈ ਜਿਵੇਂ ਮਰਜੀ ਹੋਵੇ ਪੰਜਾਬ ਵਿੱਚ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ ਪੰਜਾਬ 'ਚ ਵਿਕਾਸ ਉਦੋਂ ਹੋਇਆ ਤੇ ਇਹ ਇਹ ਪੰਜਾਬ ਦੇ ਲੋਕ ਜਾਣਦੇ ਨੇ ਪੰਜਾਬ ਦਾ ਇਤਿਹਾਸ ਆ ਕੋਈ ਇਹ ਗੱਲ ਨਹੀਂ ਹੈਗੀ ਆ ਆਮ ਪਾਰਟੀ ਮਗਰੋਂ ਆ ਕੇ ਉਹ ਮਤਲਬ ਕਿੱਥੇ ਗਈ ਮਨਕੇ ਆਈ ਆ ਹੁਣ ਕੀ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਜਨਤਾ ਦੀ ਆਵਾਜ਼ ਆ ਜਨਤਾ ਦੇ ਬਣਾਉਣੀ ਆ ਮੈਂ ਜਦੋਂ ਜਦੋਂ ਜਨਤਾ ਕਰੂਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੂਗੀ ਪਾਰਟੀ ਪੂਰੀ ਆਪਣੀ ਜਿਹੜੀ ਆ ਯਤਨ ਕਰ ਰਹੀ ਆ ਉਹ ਲੋਕਾਂ ਦੇ ਵਿੱਚ ਜਾ ਕੇ ਆਪਣਾ ਪਾਰਟੀ ਦਾ ਜਿਹੜਾ ਠੀਕ ਹੈ ਜੀ ਕੰਡਾ ਉੱਕਾ ਕਰਨਾ